ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਭਰਾ? ਠੀਕ ਠਾਕ ਆ? ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ ਬਾਈ, ਕੈਨੇਡਾ ਅਮਰੀਕਾ ਤੋਂ ਕਿੰਨੇ ਭਰਾ ਦੂਰੋਂ ਨੇੜੇ ਆਪਣੀ ਵੀਡੀਓ Maan Goat Farm ਤੇ ਦੇਖ ਰਹੇ ਆ ਬਾਈ। ਇਹ ਸਾਰੇ ਬਾਈਆਂ ਦਾ ਆਪਣੇ ਚੈਨਲ ਤੇ ਸਵਾਗਤ ਭੈਣ ਭਰਾਵਾਂ ਦਾ।
ਆਹ ਪੱਠ ਫੜ ਰਿਹਾ
ਹਾਂਜੀ ਬਾਈ, ਆਪਾਂ ਖੜੇ ਆ ਪਿੰਡ ਅੱਜ, ਕਿਹੜਾ ਪਿੰਡ ਆ ਜੀ ਆਪਣਾ ਇਹ?
ਆ ਸ਼ੇਰੀ। ਬਗਲੀ ਬਗਲੀ।
ਮਾਨਕੀ, ਸਾਡਾ ਪਿੰਡ ਮਾਨਕੀ।
ਠੀਕ ਹੈ ਜੀ। ਆਪਣਾ ਇਹ ਕਿਹੜੇ ਪਿੰਡ 'ਚ ਖੜੇ ਆ ਜੀ ਆਪਾਂ?
ਇਹ ਬਗਲੀ ਚ ਖੜਿਆ।
ਆਪਾਂ ਬਗਲੀ ਦੇ ਵਿੱਚ ਖੜੇ ਆ ਜੀ। ਬਾਬੇ ਦਾ ਉਰੇ ਬਹੁਤ ਵੱਡਾ ਸਹੀ ਮਰਦ ਬਾਬੇ ਦੇ ਕਹਿੰਦਾ ਦਰਬਾਰ ਤੇ ਬਹੁਤ ਵੱਡਾ ਭਾਰਾ ਬੱਕਰੀਆਂ ਦਾ ਮੇਲਾ ਲੱਗਿਆ ਹੋਇਆਗਾ।
ਸਹੀ ਸਹੀ ਮਰਦ ਬਾਬੇ ਦਾ।
ਸਾਰੇ ਭਰਾ ਆਪਣੇ ਕਹਿੰਦਾ ਬੱਕਰੀਆਂ, ਬੱਕਰੇ, ਭੇਡੂ, ਭੇਡਾਂ ਲੈ ਕੇ ਬਾਈ ਜੀ ਉਰੇ ਪਹੁੰਚੇ ਨੇ ਚੌਂਕੀ ਭਰਾਉਣਾ। ਤੁਸੀਂ ਦੇਖ ਸਕਦੇ ਹੋ ਬਾਈ ਜੀ, ਬਹੁਤ ਵੱਡਾ ਇਕੱਠ ਹੈਗਾ ਉਰੇ ਬੱਕਰਾ ਬੱਕਰੀਆਂ ਦਾ ਲੱਗਿਆ ਹੋਇਆਗਾ ਬਾਬੇ ਦੇ ਦਰਬਾਰ ਤੇ। ਇਹ ਬਾਈ ਜੀ ਛੇ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਬਾਈ ਜੀ, ਬਹੁਤ ਵੱਡਾ ਜੇ ਗੱਲ ਕਰੀ ਜਾਵੇ ਵੱਡੇ ਪੱਧਰ ਤੇ ਐਡਾ ਤਕੜਾ ਮੇਲਾ ਮੈਂ ਬਾਈ ਜੀ ਪਹਿਲੀ ਗੱਲ ਦੇਖਿਆ ਹੈਗਾ।
ਉਰੇ ਆ, ਉਹਨੂੰ ਫੜੋ।
ਬਹੁਤ ਵਧੀਆ ਮੇਲਾ ਗਾ। ਸਾਰੇ ਬਾਈ ਆ ਦੇਖੋ ਬੱਕਰੀਆਂ ਲੈ ਕੇ, ਬੱਕਰੀਆਂ ਸਾਰੇ ਕਹਣਾ ਉਰੇ ਚੌਂਕੀ ਭਰਾ ਕੇ ਲੈ ਜਾਂਦੇ ਨੇ। ਬਾਈਆਂ ਨਾਲ ਕਰਾਉਂਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਲੈ ਫੜ ਆ ਲਾ, ਗੱਲ ਕਰ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਹੋਰ ਆਪਣਾ ਨਾਮ ਗੋਪੀ ਹੈ ਵੀਰੇ।
ਹਾਂਜੀ ਬਾਈ, ਕੀ ਨਾਮ ਆ ਆਪਣਾ? ਠੀਕ ਹੈ ਜੀ, ਉਧਰ ਨੂੰ ਹੋ ਜਾਓ ਬਾਈ, ਆਜੋ ਉਹਨਾਂ ਨੂੰ ਹੋ ਜਾਓ। ਹਾਂਜੀ ਬਾਈ, ਕਿਹੜਾ ਕਿਹੜਾ ਪਿੰਡ ਹੈਗਾ ਆਪਣਾ?
ਆਪਣਾ ਮਾਨਕੀ ਹੈ ਵੀਰੇ।
ਮਾਨਕੀ ਹੈ ਜੀ।
ਹਾਂ ਜੀ।
ਆ ਨੰਬਰ ਸਹੀ ਆਪਦਾ।
ਠੀਕ ਆ ਬਾਈ ਜੀ। ਉਰੇ ਬਾਈ ਜੀ ਕਦੋਂ ਆਏ ਹੋ ਤੁਸੀਂ ਆਪਾਂ ਬਾਬੇ ਦੇ ਦਰਬਾਰ ਤੇ?
ਬਾਬੇ ਦੇ ਦਰਬਾਰ ਤੇ ਹੋ ਗਏ ਜੀ ਸਾਨੂੰ ਸਵੇਰ ਦੇ ਆਏ ਹਾਂ ਜੀ।
ਸਵੇਰ ਦੇ ਆਏ ਹੋ।
ਹਾਂ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਜੀ ਆਪਾਂ ਨੂੰ ਉਰੇ ਬਾਬੇ ਦੇ ਚੌਂਕੀ ਭਰਾਉਂਦੇ ਬੱਕਰੀਆਂ ਦੀ?
ਬਾਬੇ ਹੋ ਗਏ ਜੀ, ਜਦ ਤੋਂ ਚੱਲਦਾ ਹੀ ਮੇਲਾ ਜਾਈਦਾ ਹਰ ਸਾਲੇ।
ਅੱਛਾ ਜੀ, ਵਧੀਆ।
ਹਾਂ ਜੀ।
ਬਾਬੇ ਦੀ ਤਰੱਕੀ ਆਪਾਂ ਨੂੰ ਉਰੇ ਤੰਦਰੁਸਤੀ ਮਿਲਦੀ ਹੈ ਜਦੋਂ ਆਪਾਂ ਮਾਲ ਪਸ਼ੂ ਲਿਆਉਂਦੇ ਆ।
ਹਾਂਜੀ ਹਾਂਜੀ, ਫੁੱਲ ਜੀ ਫੁੱਲ, ਬਹੁਤ ਵਧੀਆ ਬਾਬੇ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂ ਜੀ।
ਕਿੰਨੇ ਟਾਈਮ ਤੋਂ ਕਰ ਰਹੇ ਹੋ ਜੀ ਬਾਈ ਜੀ ਬੱਕਰੀਆਂ ਦਾ ਕੰਮ ਤੁਸੀਂ ਇਹ?
ਬਾਈਆਂ ਤੋਂ ਪੀੜ੍ਹੀ ਦਰ ਪੀੜ੍ਹੀ ਚੱਲਦਾ ਆਉਂਦਾ ਜੀ, ਦਾਦੇ ਪੜਦਾਦਿਆਂ ਤੋਂ।
ਅੱਛਾ ਜੀ, ਠੀਕ ਆ ਬਾਈ ਜੀ।
ਹਾਂ ਜੀ।
ਬਾਈ ਜੀ, ਜੇ ਆਪਾਂ ਗੱਲ ਹੁਣ ਕਰੀ ਜਾਵੇ ਇੱਕ ਵਧੀਆ ਲੈਵਲ ਦੀ ਵੀ ਬਾਈ ਬੱਕਰੀਆਂ ਤੋਂ ਕਮਾਈ ਕਿੱਦਾਂ ਲਿੱਤੀ ਜਾਵੇ?
ਕਮਾਈ ਵੀਰੇ ਬਹੁਤ ਵਧੀਆ, ਠੀਕ ਆ, ਵਧੀਆ ਲੈਵਲ ਤੇ ਕੰਮ ਕਰੋ, ਬਰੀਡ ਤੇ ਵਧੀਆ ਸਾਰਾ ਕੁਛ ਆ।
ਠੀਕ ਆ, ਵੀ ਬਰੀਡ ਤੇ ਕੰਮ ਕਰੀਏ।
ਹਾਂ ਹਾਂ ਜੀ, ਬਰੀਡ ਦੇ ਵਿੱਚ ਸੰਭਾਲ ਸੰਭਾਲ ਪਹਿਲਾਂ ਜ਼ਰੂਰੀ ਹੈ ਜੀ, ਕੋਈ ਵੀ ਹੈ ਜਾਨਵਰ ਤਾਂ।
ਠੀਕ ਆ ਜੀ, ਸੰਭਾਲ ਪਹਿਲਾਂ ਜ਼ਰੂਰੀ ਆ। ਠੀਕ ਆ ਜੀ।
ਹਾਂ ਜੀ।
ਵੀ ਹੁਣ ਕਿਵੇਂ ਗੱਲ ਕਰੀ ਜਾਵੇ, ਬੱਚੇ ਵੇਚ ਕੇ ਕਮਾਈ ਹੁੰਦੀ ਆ ਜਾਂ ਦੁੱਧ ਵੇਚ ਕੇ ਕਮਾਈ ਹੁੰਦੀ ਆ? ਬਾਈਆਂ ਨੂੰ ਦੱਸੋ ਆਪਣਿਆਂ ਨੂੰ।
ਵੀਰੇ ਹੁਣ ਆਏ ਆ ਦੁੱਧ, ਹਾਂ ਦੁੱਧ ਦੇ ਸਿਰ ਤੇ ਬੱਚੇ ਦੁੱਧ ਪੀ ਕੇ ਬਣਨਗੇ ਤਾਂ ਵਿਕਣੇ ਨੇ ਹਨਾ।
ਬੱਚੇ ਦੁੱਧ ਦੇ ਸਿਰ ਤੇ।
ਠੀਕ ਹੈ ਜੀ,
ਕੱਲੇ ਬੱਚੇ ਦਾ ਵੀ ਰੇਟ ਨਹੀਂ ਲੱਗਦਾ, ਪਸ਼ੂ ਖਾਲੀ ਬੱਚੇ ਵੇਚੀ ਏਦਾਂ ਬਿਨਾਂ ਦੁੱਧ ਤੋਂ ਪਾਲੇ ਹੋਏ ਬੱਚਾ ਵੀ ਨੀ ਵਿਕਦਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਨਹੀਂ
ਕਿੰਨਾ ਟਾਈਮ ਦੁੱਧ ਪਿਆਉਂਦੇ ਤੁਸੀਂ ਬੱਚਿਆਂ ਨੂੰ ਫਿਰ?
ਦੁੱਧ ਚੁ- ਚੁੰਗੀ ਜਾਂਦਾ ਆਪ ਤਾਂ ਪੀਣੋਂ ਨਹੀਂ ਹਟਦੇ ਜਦ ਤੱਕ, ਪੀ ਜਾਂਦਾ ਆਪੇ ਹਟ ਜਾਂਦਾ ਵਾ, ਕਦੇ ਰੋਕਿਆ ਨਹੀਂ ਹੈਗਾ।
ਅੱਛਾ ਜੀ, ਠੀਕ ਹੈ ਜੀ।
ਹਾਂ ਜੀ।
ਵੀ ਕਿੰਨਾ ਕੁ ਟਾਈਮ ਦੁੱਧ ਪਿਆਉਣਾ? ਤਿੰਨ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ ਬਾਈ ਜੀ ਤੁਸੀਂ ਦੱਸੋ।
ਚਾਰ ਮਹੀਨੇ ਚੁੰਗੀ ਜਾਵੇ, ਛੇ ਮਹੀਨੇ ਚੁੰਗੀ ਜਾਵੇ, ਚੁੰਗੀ ਜਾਵੇ।
ਚੁੰਗਦਾ ਬਸ।
ਅੱਛਾ ਜੀ,
ਹਾਂ ਜੀ,
ਹਾਂ, ਜਦ ਜਦ ਡੁੱਕ ਦਾ ਟਾਈਮ ਹੋਇਆ ਆਪੇ ਚੁੰਗੀ,
ਚੁੰਗੜਾ ਚਾਹੀਦਾ ਮੇਮਣੇ ਨੂੰ ਜੀ।
ਆਪੇ ਹਟ ਜਾਂਦਾ ਜੀ।
ਜਦ ਢਿੱਡ ਭਰਨਾ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ। ਹਾਂ ਜੀ।
ਹੋਰ ਹੋਰ ਦੱਸੋ ਜੀ, ਆਪਣੇ ਕਿੰਨੇ ਭਰਾ ਵੱਲੋਂ ਕਿੰਨੇ ਕੁ ਪਹੁੰਚੇ ਨੇ ਵੀਰ ਆਪਣੇ ਲਵੇ ਲਾਉਣੇ ਪਿੰਡਾਂ ਦੇ ਵਿੱਚ?
ਵੀਰ ਆਪਣੇ ਸਾਰੇ ਲਗਭਗ ਪਿੰਡਾਂ ਦੇ ਨਾਲ ਦੇ ਪਹੁੰਚਦੇ, ਦੂਰੋਂ ਵੀ ਆਉਂਦੇ ਨੇ, ਬਹੁਤ ਵੀ ਆਉਂਦੇ ਨੇ,
ਠੀਕ ਹੈ ਜੀ। ਕਿੰਨੇ ਕੁ ਪਿੰਡ ਪਹੁੰਚਦੇ ਨੇ ਬਾਬੇ ਦੇ ਦਰਬਾਰ ਤੇ ਉਰੇ ਜੀ?
ਆ ਜਾਂਦੇ ਨੇ ਜੀ,
ਬਹੁਤ ਮੋਗੇ ਕਿੰਨੀ ਤੇ ਚਪਾਰ ਦੇ, ਪਰਸੀਨ ਕਿੰਨੀ ਦੇ,
ਠੀਕ ਹੈ ਜੀ, ਠੀਕ ਹੈ ਜੀ,
ਸਾਰੇ ਆਉਂਦੇ ਨੇ ਜੀ। ਹਾਂ
ਇਹਨਾਂ ਪਿੰਡਾਂ ਦੇ ਇੱਧਰ ਪਰੇ ਚੋਮੋਵਾਲ ਦੇ।
ਠੀਕ ਹੈ ਜੀ। ਬਹੁਤ ਦੂਰੋਂ ਦੂਰੋਂ ਆਉਂਦੇ ਨੇ ਜੀ, ਹਨਾ?
ਹਾਂ ਹਾਂ ਜੀ।
ਹਾਂ, ਚੋਮੋ ਤੇ
ਹਾਂ
ਠੀਕ ਹੈ ਜੀ,
ਜਾਣੀ ਮੇਲਾ ਚੰਗਾ ਤਕੜਾ ਭਰਦਾ ਜੀ ਇਹ।
ਚੰਗਾ ਤਕੜਾ ਭਰਦਾ ਜੀ।
ਹਾਂ ਜੀ।
ਹਾਂ,
ਠੀਕ ਹੈ ਜੀ। ਬੱਕਰੀਆਂ ਦਾ ਕੰਮ ਜੀ ਹੁਣ ਆਪਣੇ ਕਿਹੜੇ ਨਵੇਂ ਭਰਾ ਆਪਣੇ ਭੈਣ ਭਾਈ ਕਰਨਾ ਚਾਹੁੰਦੇ ਨੇ ਜੀ, ਕੀ ਕਹਿਣਾ ਚਾਹੁੰਦੇ ਹੋ ਵੀ ਕਿੰਨੇ ਕੁ ਲੈਵਲ ਤੋਂ ਕੰਮ ਸਟਾਰਟ ਕਰਨ ਜੀ, ਕਿੰਨੇ ਕੁ ਬੱਕਰੀਆਂ ਤੋਂ ਕੰਮ ਸਟਾਰਟ
ਹਾਂ ਜੀ।
ਜੇ ਤਾਂ ਕੋਈ ਮਤਲਬ ਥੋੜਾ ਜਿਹਾ ਕਮਜ਼ੋਰ ਜਿਹਾ ਪੱਠਾਂ ਲੈ ਲਵੇ, ਛੇਲੀਆਂ ਲੈ ਲਵੇ, ਛੇਲੀਆਂ ਲੈ ਕੇ ਪਾਲ ਸਕਦਾ।
ਕਰਨਾ? ਠੀਕ ਹੈ ਜੀ। ਠੀਕ ਹੈ ਜੀ।
ਜੇ ਛੇਲੀਆਂ ਨਹੀਂ ਬੜੀਆਂ ਲੈ ਲੈਂਦਾ ਲੈਣੀਆਂ ਚਾਹੁੰਦਾ ਫਿਰ ਜਾਣੀ ਥੋੜੀ ਜਿਹੀ ਰਕਮ ਚੱਕ ਕੇ ਲਾਉਣੀ ਪੈਂਦੀ।
ਠੀਕ ਹੈ ਜੀ। ਚੱਕ ਕੇ ਲਾਉਣੀ ਪੈਂਦੀ ਹੈ ਜੀ। ਠੀਕ ਹੈ।
ਹਾਂ, ਜੇ ਛੋਟੀਆਂ ਪਾਲਵੇ ਤਾਂ ਚੰਗਾ।
ਠੀਕ ਹੈ ਜੀ। ਵੀ ਉਸ ਹਿਸਾਬ ਨਾਲ ਕੰਮ ਕਰਨਾ ਚਾਹੀਦਾ ਵੀ ਇਹ ਕਿੰਨਾ ਕੁ ਆਪਣੇ ਪੈਰ ਨੇ ਜੀ।
ਹਾਂ ਜੀ ਹਾਂ।
ਹਾਂ ਬਸ ਬਸ।
ਠੀਕ ਹੈ ਜੀ। ਅਹ ਬਾਪੂ ਜੀ, ਕਹਿੰਦਾ ਆਪਾਂ ਬੱਕਰਾ ਛੱਡਦੇ ਹਾਂ ਹੁਣ ਬੱਕਰੀਆਂ ਦੇ ਵਿੱਚ, ਕੀ ਦੇਖ ਕੇ ਛੱਡੇ ਬੰਦਾ ਬੱਕਰੀਆਂ ਦੇ ਵਿੱਚ ਵੀ ਬੱਕਰਾ ਕਿਹੜਾ ਆਪਾਂ ਕਿੰਨਾ ਗਾਹਾਂ ਚੰਗੇ ਬਰੀਡ ਲੈਣੀ ਆ?
ਹਾਂ, ਇਹਦਾ ਹੁਣ ਆਏ ਆ ਬਰੀਡ ਬਰੀਡ ਦੇ ਸਿਰ ਤੇ ਗੱਲ।
ਹੁਣ ਤਾਂ ਵੀਰੇ ਜਿੱਧਰ ਨੂੰ ਆਏ ਆ ਬੱਕਰਾ, ਹੁਣ ਤਾਂ ਜਿਵੇਂ ਦੁਨੀਆ ਚੱਲਦੀ ਆ ਤੁਹਾਨੂੰ ਦੱਸਾਂ ਨਾ,
ਹਾਂ, ਜੇ
ਠੀਕ ਹੈ ਜੀ।
ਕਈ ਕਈ ਆਪਣੀਆਂ ਆਪਣੀਆਂ ਹੈਗੀਆਂ ਸਮਝ ਆ ਬਈ ਕੋਈ ਕਿਸੇ ਤਰ੍ਹਾਂ ਦਾ ਬੱਕਰਾ ਛੱਡਦਾ,
ਹੁਣ
ਠੀਕ ਹੈ ਜੀ।
ਕੋਈ ਸ਼ੇਰੇ ਰੰਗ ਦਾ ਛੱਡਦਾ।
ਤੁਹਾਨੂੰ ਪੱਠਾਂ ਦਿਖਾ ਦਿੰਦੇ ਵੀਰੇ ਵੀ ਕਿਹੋ ਜਿਹੀਆਂ ਪੱਠਾਂ ਨੇ, ਬੱਕਰੇ ਦਿਖਾ ਦਿੰਦੇ ਆ। ਉਹ ਦਿਖਾ ਪੱਠਾ ਦਿਖਾਈਏ,
ਦਿਖਾਓ ਜੀ। ਹਾਂ, ਬੱਕਰੀਆਂ ਲਿਓ ਫੜ ਕੇ ਜੀ।
ਚਲੋ ਆਜਾ ਜਾਂ ਦਿਖਾਓ ਬਈ।
ਲਿਆਈ ਫੜ ਕੇ,
ਲਿਆ ਫੜ ਲਿਆ ਫੜ ਦੋ ਦੰਦ ਫੜ
ਲਿਆ ਫੜ ਕੇ ਪੱਠਾ।
ਆ ਠੀਕ ਹੈ ਜੀ। ਆਹ ਦੇਖੋ ਬਾਈ ਜੀ, ਬਾਈ ਜੀ ਦਿਖਾਓ ਵਿਕਰ ਵੀਰੇ ਆਪਣੇ।
ਆ ਦੋ ਦੰਦ ਪੱਠਾ,
ਪੱਠਾਂ ਵਿੱਚ ਲਈ ਚੱਲੋ।
ਹਾਂਜੀ, ਆਹ ਦੇਖ ਲਓ ਬਾਈ ਜੀ ਪੱਠਾਂ। ਬਾਈ ਕਹਿੰਦਾ ਦੋ ਦੰਦ ਹੋ ਗਏ, ਦੋ ਦੰਦ ਹੋ ਗਏ ਬਾਈ ਜੀ।
ਇਹ ਦੋ ਦੰਦ ਪੱਠਾ ਵੀਰੇ, ਦੋ ਦੰਦ ਆ ਜੀ। ਹਾਂ,
ਠੀਕ ਹੈ ਜੀ। ਵੀ ਇਹ ਕਈਆਂ ਜਾਂ ਪਸ਼ੂ ਰੱਖੇ ਬਾਪੂ ਜੀ ਆਹ ਬੰਦਾ ਕਿਹੜਾ ਹੁਣ ਨਵਾਂ ਬੰਦਾ ਜੀ?
ਇਹ ਇਹਨਾਂ ਚ ਨਵਾਂ ਇਹਨਾਂ ਚ ਕੋਈ ਨਹੀਂ ਹੈਗਾ, ਬੰਦੇ ਸਾਰੇ ਪੁਰਾਣੇ ਨੇ।
ਹਾਂਜੀ। ਠੀਕ ਹੈ ਜੀ।
ਹਾਂ ਜੀ,
ਜਿਹੜੇ ਹੁਣ ਨਵੇਂ ਬੰਦੇ ਕੰਮ ਕਰਦੇ ਨੇ।
ਜਿਹੜੇ ਹੁਣ ਇਹ ਮੁੰਡੇ ਨੇ ਇਹ ਹੁਣ ਆਪਣੇ ਨਾਲ ਵੀ ਕਾਰੀਗਰ ਮੁਗਲੇ ਨਿਕਲੇ ਹੋਏ ਨੇ।
ਹਾਂਜੀ। ਠੀਕ ਹੈ ਜੀ। ਇਹ ਸਾਰਾ ਕੁਝ ਦੇਖੀ ਬੈਠੇ ਨੇ, ਸਿੱਖੀ ਬੈਠੇ ਨੇ।
ਹਾਂ ਬਿਲਕੁਲ।
ਠੀਕ ਆ ਬਾਪੂ, ਤੁਹਾਡਾ ਤਜਰਬਾ ਵੱਧਦਾ ਕਿਹੜਾ ਮੁੰਡਿਆਂ ਦਾ ਤਜਰਬਾ ਵੱਧਦਾ ਗਾ?
ਇਹ ਆਏ ਆ, ਜੇ ਮਾੜਾ ਮੋਟਾ ਘੱਟ ਹੁੰਦਾ ਤਾਂ ਦੱਸ ਦਈਦਾ, ਨਹੀਂ ਫੇਰ ਆਪੇ ਵਰਤੀ ਜਾਂਦੇ ਨੇ।
ਠੀਕ ਹੈ ਜੀ। ਇਹ ਆਪੇ ਵਰਤੀ ਜਾਂਦੇ ਨੇ ਜੀ।
ਹਾਂ, ਤੇ ਨੁਕਤੇ ਉਹਨਾਂ ਦੇ ਨਵੇਂ ਨਵੇਂ ਚੱਲਦੇ ਨੇ।
ਆਹ ਬੱਕਰੀ ਟੌਪ ਬਰੀਡ ਬੱਕਰੀ ਆ ਇਹ, ਤੁਸੀਂ ਦੇਖ ਸਕਦੇ ਹੋ,
ਠੀਕ ਹੈ ਜੀ। ਠੀਕ ਹੈ ਬਾਈ ਜੀ। ਆਹ ਦੇਖੋ ਬਾਈ ਜੀ, ਪੁਰਾਣੀਆਂ ਬੱਕਰੀਆਂ 'ਚ ਬਲੱਡ ਲਾਈਨ ਗੱਲ ਕਰੀਏ ਜੀ, ਆਹ ਵੱਡੀਆਂ ਬੱਕਰੀਆਂ ਬਾਈ ਜੀ, ਹਿੱਸੇ ਵਾਲੇ ਬੱਕਰੀਆਂ ਕਹਿੰਦੇ ਕਿਹਨੂੰ ਆਪਾਂ, ਵੱਡੀਆਂ ਥੱਲੋਂ ਬੱਕਰੀਆਂ ਦੇਖੋ, ਮੂੰਹ ਦੇ ਚੰਗੀਆਂ, ਕੰਨਾਂ ਦੀਆਂ, ਸਿੰਗਾਂ ਦੀਆਂ।
ਪੂਰੀ ਜੈਡ ਬਲੈਕ ਹੋਵੇ। ਹਾਂ ਹਾਂ,
ਬਾਕੀ ਚੱਡਾ ਚੁੱਡਾ ਦਿਖਾਓ ਬਾਈ ਜੀ।
ਚੱਡਾ ਦਿਖਾ ਦੇ।
ਚੱਡਾ ਚੁੱਡਾ ਦੇਖੋ ਬਾਈ ਜੀ ਪੂਰਾ ਐਨ ਇੱਕ ਨੰਬਰ ਬਾਈ ਜੀ, ਭਾਂਡਾ ਲੱਗਿਆ ਹੋਇਆ ਬੱਕਰੀ ਨੂੰ।
ਹੂੰ ਹਾਂ ਜੀ,
ਬਹੁਤ ਹੀ ਸੋਹਣੀਆਂ ਬੱਕਰੀਆਂ ਬਾਈਆਂ ਨੇ ਤਿਆਰ ਕਰੀਆਂ ਨੇ। ਬਾਈਆਂ ਦੀ ਮਿਹਨਤ ਨੂੰ ਸਲਾਮ ਕਰਦੇ ਹਾਂ ਅਸੀਂ ਵੀ ਇੰਨੇ ਸ਼ੌਂਕ ਦੇ ਨਾਲ ਬਾਈ ਜੀ ਕਹਿੰਦਾ ਅਸੀਂ ਸ਼ੌਂਕ ਦੇ ਨਾਲ ਪਸ਼ੂ ਤਿਆਰ ਕਰ ਰਹੇ ਨੇ ਬਾਈ।
ਲਿਆ ਕੱਢ ਲਿਓ ਬੱਕਰੀਆਂ ਹੋਰ ਕੱਢ ਲਿਓ।
ਦਿਖਾ ਦਿੰਦੇ ਤੁਹਾਨੂੰ।
ਦੇਖੋ ਬਾਈ ਜੀ, ਕਹਿੰਦਾ ਆਪਾਂ ਕਿਵੇਂ ਕਹਿ ਦਈਏ ਵੀ ਬਹੁਤ ਵੱਡੀਆਂ ਬੱਕਰੀਆਂ, ਵੱਡੇ ਲੈਵਲ ਦੀਆਂ ਬੱਕਰੀਆਂ ਤਿਆਰ ਕਰੀਆਂ ਹੋਈਆਂ ਨੇ ਬਾਈਆਂ ਨੇ।
ਆਹ ਦੇਖ ਲਓ ਵੀਰੇ ਬੱਕਰੀਆਂ, ਵਧੀਆ ਕੱਦ ਚਾਲੀ ਚਾਲੀ ਹੈ ਹੈਡ ਤੇ।
ਚਾਲੀ ਚਾਲੀ ਬੱਕਰੀਆਂ ਹਾਈਟ ਕਰੀ ਬੈਠੇ ਨੇ ਬਾਈ ਜੀ, ਚਾਲੀ ਤੋਂ ਵੀ ਬਾਹਰੇ ਜਾਂਦੇ ਨੇ ਬੱਕਰੀਆਂ।
ਹਾਂ ਜੀ ਹਾਂ ਜੀ,
ਤੇ ਆਹ ਦੇਖ ਲਓ ਬਾਈ, ਦੇਖੋ ਚੱਡੇ ਚੁੱਡੇ ਬਾਈ ਜੀ, ਫੋਟੋ ਲੈ ਲਿਆ ਕਰੋ ਮਾੜਾ ਜਿਹਾ।
ਆਹ ਥੱਲ ਥੱਲਾ ਦੇਖ ਲਓ ਵੀਰੇ, ਲੈ ਆਹ ਦੇਖ ਲਓ।
ਦੇਖੋ ਬਾਈ ਜੀ, ਬਹੁਤ ਵਧੀਆ, ਬਹੁਤ ਵਧੀਆ ਭਾਂਡੇ ਦੇਖੋ ਲੱਗੇ ਹੋਏ ਨੇ ਬੱਕਰੀਆਂ ਨੂੰ।
ਹਾਂ ਜੀ
ਸੱਚੇ ਪਾਤਸ਼ਾਹ ਪ੍ਰਮਾਤਮਾ ਆਪਾਂ ਇਹ ਕਹਿੰਦੇ ਬਾਈ ਜੀ, ਕਹਿੰਦਾ ਇਹਨਾਂ ਦਾ ਬਾਈਆਂ ਦਾ ਸ਼ੌਂਕ ਐਸੇ ਤਰ੍ਹਾਂ ਬਾਈ ਜੀ ਬਰਕਰਾਰ ਰਹੇ।
ਹਾਂ ਜੀ
ਹਾਂ ਜੀ, ਬਹੁਤ ਬਾਬੇ ਦੇ ਦਰਬਾਰ ਤੇ ਆਉਂਦੇ ਨੇ ਵਿਚਾਰੇ, ਮਹੀਨਾ ਮਹੀਨਾ ਬਾਈ ਪਹਿਲਾਂ ਤਿਆਰੀਆਂ ਲੱਗਦੇ ਨੇ ਕਰਨ ਵੀ।
ਕੋਈ ਲੈਣ ਦਾ ਵੀ ਚਾਹਵਾਨ ਹੋਵੇ ਤਾਂ ਦੇ ਵੀ ਦੇ।
ਠੀਕ ਆ ਜੀ। ਬਾਬਾ ਜੀ, ਬੱਕਰੀਆਂ ਵਿੱਚੋਂ ਦੇ ਦਿੰਦੇ ਹੋ ਜੇ ਕੋਈ ਗੱਲ?
ਹਾਂ
ਠੀਕ ਆ ਜੀ।
ਹਾਂ ਜੀ ਹਾਂ,
ਦੇ ਵੀ ਸਕਦੇ।
ਠੀਕ ਆ ਜੀ।
ਓਏ ਉੱਪਰ ਕੀ ਲਿਆ?
ਲਿਓ ਬਾਈ ਜੀ, ਹੋਰ ਲਿਆਓ ਜੀ ਇੱਕ ਲੰਘਣੇ ਬੱਕਰੀ,
ਆਹ ਪੱਠ ਹੋਰ ਦਿਖਾ ਦੇ। ਆਹ
ਹੋਰ ਲਿਆਓ ਜੀ ਇੱਕ ਦੋ ਬੱਕਰੀਆਂ।
ਕਰਦੇ ਕਰਦੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਰੁਕ ਜਾੜੀ। ਆਹ ਦੇਖ ਵੀਰੇ ਪੱਠ, ਆਹ ਦੇਖੋ ਜੀ, ਆਹ ਪੱਠ
ਇਹ ਨਹੀਂ ਵਿੱਚ
ਠੀਕ ਆ ਜੀ। ਕਿੰਨੇ ਟਾਈਮ ਦੇ ਹੋਗੇ ਬਾਈ ਜੀ ਇਹ ਪੱਠ?
ਕਿਹਦੀ ਉਹ?
ਕਿੰਨੇ ਕਿੰਨੇ?
ਇਹ ਨਹੀਂ ਵੀਰੇ ਵਿੱਚ ਨਹੀਂ ਨਹੀਂ ਵੇਚਣ ਦੀ ਨਹੀਂ ਗੱਲ।
ਕਿੰਨੇ ਟਾਈਮ ਦੀ ਪੱਠ ਹੋ ਗਈ ਬਾਈ ਜੀ?
ਕਿੰਨਾ ਚਿਰ ਦੀ
ਖੀਰੀ ਵਾਲਾ।
ਖੀਰੀ ਪੱਠਾ।
ਠੀਕ ਹੈ, ਠੀਕ ਹੈ ਜੀ।
ਖੀਰੀ ਆ।
ਬਹੁਤ ਵਧੀਆ ਪੱਠਾ ਬਾਈ ਜੀ, ਦੇਖੋ ਬਹੁਤ ਸ਼ੌਂਕ ਨਾਲ ਬਾਈਆਂ ਨੇ ਤਿਆਰ ਕੀਤੀ ਹੋਈ ਹੈਗੀ।
ਹਾਂ ਜੀ, ਹਾਂ ਜੀ,
ਠੀਕ ਆ ਬਾਈ ਜੀ, ਬਹੁਤ ਵਧੀਆ ਮਿਹਨਤ ਕਰ ਰਹੇ ਨੇ ਭਰਾ ਮੇਰੇ ਅੱਜ ਦੇ ਸਮੇਂ ਦੇ। ਨਹੀਂ ਬਾਈ ਜੀ, ਕਿਹੜਾ ਅੱਜ ਕੱਲ ਆਪਾਂ ਕਹਿ ਦੇਣਾ ਬਈ ਕਿ ਨਵੇਂ ਮੁੰਡੇ ਉੱਠਦੇ ਨੇ ਵੀ ਕਹਿੰਦਾ ਕੀ ਕਹਿੰਦੇ ਨੇ ਬੱਕਰੀਆਂ ਦੇ ਵਿੱਚ ਕੀ ਆ, ਪਰ ਬਾਈ ਕਿਹੜੇ ਆਪਾਂ ਬਾਈਆਂ ਧੰਨਵਾਦ ਮੰਨਦਾ।
ਹਾਂ ਜੀ, ਹਾਂ ਜੀ।
ਦੇਖੋ ਬਾਈ ਡੰਡਿਆਂ ਵਰਗੇ ਮੁੰਡੇ ਨੇ ਕਿਹੜੇ ਕਹਿੰਦਾ ਬੱਕਰੀਆਂ ਸਾਂਭੀ ਬੈਠੇ ਨੇ, ਬਹੁਤ ਸੋਹਣਾ ਸ਼ੌਂਕ ਕਰ ਰਹੇ ਨੇ ਵੀਰ ਮੇਰੇ। ਸਾਰੇ ਬਜ਼ੁਰਗ ਉਰੇ ਲੈ ਕੇ ਬਾਈ ਬੱਚੇ ਕਹਿੰਦਾ ਸਾਰੇ ਮੇਲੇ ਦੇ ਵਿੱਚ ਪਹੁੰਚੇ ਨੇ। ਆ ਬਾਈ ਜੀ ਦਿਖਾਇਓ ਬੱਚੇ, ਦੇਖੋ ਨਾਲ ਮੇਲਾ ਦੇਖਣ ਆਏ ਹੋਏ ਨੇ ਛੋਟੇ ਛੋਟੇ ਬੱਚੇ ਬਹੁਤ ਸ਼ੌਂਕ ਦੇ ਨਾਲ।
ਆਜਾ,
ਆਹ ਦੇਖ ਲਓ ਕਿੰਨੇ ਸ਼ੌਂਕ ਦੇ ਨਾਲ।
ਆਹ ਦੇਖ ਲੈ ਵੀਰੇ, ਪੂਰੀ ਸੁਨੱਖੀ ਆ, ਪਿੰਡੇ
ਹਾਂਜੀ, ਆਹ ਦੇਖ ਲਓ ਜੀ।
ਪੂਰੇ ਮਹਾਰ ਨੇ ਬੱਕਰੀਆਂ ਦੇ
ਸਾਫ ਪੂਰੇ ਪਿੰਡੇ।
ਹਾਂ ਜੀ, ਪੂਰਾ ਸ਼ੌਂਕ ਆ ਜੀ।
ਸ਼ੌਕ ਆ।
ਹਾਂ ਪੁੱਤ, ਕਿੰਨਵੀਂ ਚ ਪੜ੍ਹਦਾ ਗਾ?
ਅੱਠ ਛੇਵੀਂ 'ਚ ਜੀ।
ਛੇਵੀਂ ਚ ਪੜ੍ਹਦੇ ਹੋ, ਠੀਕ ਆ। ਬੱਕਰੀਆਂ ਦਾ ਸ਼ੌਂਕ ਕਿੰਨਾ ਕਾ?
ਬਾਰਾਂ।
ਠੀਕ, ਬਹੁਤ ਆ ਯਾਰ। ਨਾਮ ਕੀ ਹੈ ਬੇਟਾ ਆਪਣਾ?
ਅਸੀਸ।
ਅਸੀਸ। ਠੀਕ ਆ। ਲਓ ਬਾਈ ਜੀ, ਕਹਿੰਦਾ ਬਾਈ ਗਾਹਾਂ ਪੁੱਤ ਕੀ ਕੰਮ ਕਰਨਾ ਪੜ੍ਹ ਕੇ ਦੱਸੋ ਹੁਣ?
ਫੌਜੀ।
ਹੈ ਜੀ, ਫੌਜੀ ਬਣਨਾ, ਚੰਗੀ ਸੋਚ ਆ।
ਫੌਜ।
ਲਓ ਬਾਈ ਜੀ, ਕਹਿੰਦਾ ਬਾਈ ਕਹਿੰਦਾ ਬੱਕਰੀਆਂ ਪੜ੍ਹ ਕੇ ਕਹਿੰਦਾ ਬੱਕਰੀਆਂ ਵਾਲਾ ਬੱਕਰੀਆਂ ਦਾ ਮੁੰਡਾ ਗਾ, ਪੋਤਾ ਗਾ, ਕਹਿੰਦਾ ਬਾਈ ਕਹਿੰਦਾ ਫੌਜੀ ਬਣਨਾ ਗਾ। ਠੀਕ ਆ ਜੀ, ਚੰਗੀ ਸੋਚ ਆ ਬਾਈ। ਆ ਜਾਓ ਪੁੱਤ ਤੁਹਾਨੂੰ ਵੀ।
ਸੋਚਣੀ ਠੀਕ ਆ, ਠੀਕ ਆ, ਸੋਚਣੀ ਵਧੀਆ।
ਹਾਂ ਇੱਕ ਹਾਂ ਬਹੁਤ ਸੋਹਣੀ ਸੋਚਣੀ ਆ ਬਾਈ ਦੇ।
ਆਇਆ ਪੁੱਤ,
ਤੇ ਆ ਇੱਕ ਆਪਣੇ ਬੱਚੇ ਨਾਲ ਹੋਰ ਵੀ ਗੱਲ ਕਰਾਉਣੇ ਆ।
ਆਇਆ ਉਰੇ ਖੜ।
ਬਾਈ ਬਾਬਾ ਜੀ ਦੇ ਮੇਲੇ ਤੇ ਪਹੁੰਚੇ ਨੇ। ਹਾਂ, ਸਤਿ ਸ਼੍ਰੀ ਅਕਾਲ ਪੁੱਤ।
ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਨਾਮ ਹੈ ਬੇਟਾ?
ਅੰਸ਼ਰੀ ਸਿੰਘ।
ਅੱਛਾ ਜੀ, ਕਿਹੜਾ ਪਿੰਡ ਹੈ ਬੇਟਾ?
ਜਠੇੜੀ।
ਅੱਛਾ ਜੀ, ਕਿੰਨਵੀਂ ਚ ਪੜ੍ਹਦੇ ਬੇਟਾ?
ਮੈਂ ਸਿਕਸਥ 'ਚ।
ਸਿਕਸ ਪੜ੍ਹਦੇ ਨੇ, ਠੀਕ ਹੈ ਜੀ। ਗਾਹਾਂ ਪੜ੍ਹ ਕੇ ਕੀ ਬਣੋਗੇ ਬੇਟਾ ਫਿਰ ਦੱਸੋ?
I A S officer.
ਠੀਕ ਹੈ ਜੀ। ਲਓ ਜੀ ਬਾਈ, ਬਹੁਤ ਧੰਨਵਾਦ ਬਾਈ, ਕਹਿੰਦੇ ਪੂਰੇ ਚੰਗੇ ਅਫਸਰ ਬਣਾਂਗੇ। ਠੀਕ ਆ, ਬਾਈਆਂ ਦੀ ਪੜ੍ਹਾਈ ਨੂੰ ਸਲਾਮ ਕਰਦੇ ਆ ਬੱਚੇ, ਸੱਚੇ ਪਾਤਸ਼ਾਹ ਇਹਨਾਂ ਨੂੰ ਗਾਹਾਂ ਬਰਕਤਾਂ ਦੇਵੇ, ਨੌਕਰੀਆਂ ਤੇ ਲਾਵੇ, ਵਧੀਆ ਲੀਹ ਤੇ ਲਾਵੇ, ਨਸ਼ੇ ਪੱਤੇ ਤੋਂ ਮਹਾਰਾਜ ਬਚਾ ਕੇ ਰੱਖੇ। ਠੀਕ ਹੈ ਜੀ।
ਬੱਚੇ ਦੀ ਸੋਚਣੀ ਹੁੰਦੀ ਹੈ।
ਹਾਂ, ਇਹ ਸੋਚਣੇ ਜੀ। ਆਪਾਂ ਪਿਤਾ ਜੀ ਨਾਲ ਗੱਲ ਕਰਾਉਣਾ ਬਾਈ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹਾਂ ਮੁੰਡਾ ਜੀ ਪੜ੍ਹ ਰਿਹਾ ਵਧੀਆ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਹਾਂਜੀ, ਵਧੀਆ ਪੜ੍ਹ ਕੇ ਮੁੰਡਾ ਲਾ ਲਓ ਵੀ ਆਪਣੇ ਵਧੀਆ ਉਹਦੇ ਤੇ ਲੱਗਣ ਨੂੰ ਕਰਦਾ ਹੈਗਾ।
ਬਿਲਕੁਲ, ਹਾਂਜੀ ਹਾਂਜੀ
ਕਿਹੜੀ ਚਲੇ,
ਚੰਗੀ ਸੋਚ ਹੈ ਜੀ, ਹੈ ਨਾ?
ਹਾਂਜੀ ਹਾਂਜੀ
ਹਾਂਜੀ, ਵਧੀਆ ਪੜ੍ਹਾਉਂਗੇ ਜੀ, ਵਧੀਆ ਪੜ੍ਹਾਉਂਗੇ ਜੀ ਬੱਚੇ ਨੂੰ।
ਕੋਈ ਗੱਲ ਨਹੀਂ, ਕੱਲ ਖਾ।
ਹਾਂਜੀ ਹਾਂ, ਇਹ ਤਾਂ ਪੂਰੀ ਪੂਰੀ ਮਿਹਨਤ ਨਾਲ ਪੜ੍ਹਾ ਰਹੇ ਹਾਂ ਜੀ ਇਹਨਾਂ ਨੂੰ।
ਠੀਕ ਹੈ ਜੀ, ਚੰਗੀ ਗੱਲ ਹੈ ਜੀ।
ਹਾਂਜੀ ਹਾਂਜੀ।
ਕਿਵੇਂ ਬੱਕਰੀਆਂ ਦੇ ਵਿੱਚ ਉਰੇ ਕਿਵੇਂ ਬੱਕਰੀਆਂ 'ਚ ਫਿਰਦੇ ਹੋ ਦੱਸੋ ਪਹਿਲਾਂ?
ਆਪਣੀਆਂ ਨੇ ਜੀ ਬੱਕਰੀਆਂ ਇਹ।
ਆਪਣੀਆਂ ਨੇ ਬੱਕਰੀਆਂ, ਠੀਕ ਆ। ਲਓ ਬਾਈ ਜੀ, ਬਹੁਤ ਸ਼ੌਂਕ ਦੇ ਨਾਲ ਦੇਖੋ, ਆਪਣਾ ਕਹਿ ਨਹੀਂ ਸਕਦੇ ਬੰਦਾ ਵੀ ਬੱਕਰੀਆਂ ਵਾਲੇ ਬੰਦੇ ਨੇ, ਦੇਖੋ ਕਿੰਨੇ ਸ਼ੌਂਕ ਦੇ ਨਾਲ ਵਿੱਚ ਬੱਕਰੀਆਂ ਦੇ ਵਿੱਚ ਖੜੇ ਨੇ। ਪਿਛਲੇ ਬੰਦੇ ਕਹਿੰਦੇ ਨੇ ਯਾਰ ਸਾਨੂੰ ਮੁਸ਼ਕਿਲ ਲੱਗੀ ਮੰਨ ਜਾ, ਉਹ ਲੱਗੀ ਮੰਨ। ਬਾਈ ਜੀ ਏਦਾਂ ਕੋਈ ਗੱਲਬਾਤ ਨਹੀਂ, ਕਾਰੋਬਾਰ ਨੇ ਬਹੁਤ ਹੀ ਸੋਹਣੇ ਢੰਗ ਦੇ ਨਾਲ ਬਾਈਆਂ ਨੇ ਕਰੇ ਹੋਏ ਨੇ।
ਹਾਂ ਜੀ,
ਆਹ ਦਿਖਾਉਂਦੇ ਬਾਈ ਜੀ, ਆਹ ਦੇਖੋ ਬੱਕਰੀ ਦੇਖ ਲਓ ਇੱਧਰ, ਬਹੁਤ ਬੂਰ ਕੰਨੀ ਬੱਕਰੀਆਂ, ਪੁਰਾਣੀਆਂ ਬੱਕਰੀਆਂ ਚੋਂ, ਕਿਉਂਕਿ ਹੁਣ ਬੂਰ ਕੰਨੀਆਂ ਬੱਕਰੀਆਂ ਬਹੁਤ ਘੱਟ ਜੰਮਦੀਆਂ ਨੇ, ਇਹ ਪਹਿਲਾਂ ਵਾਲੀਆਂ ਬੱਕਰੀਆਂ ਦੇ ਵਿੱਚੋਂ ਬੱਕਰੀਆਂ ਨੇ। ਕਿਉਂ ਬਾਪੂ ਜੀ, ਪੁਰਾਣੀਆਂ ਬੱਕਰੀਆਂ ਨੇ ਜੀ, ਹਨਾ?
ਹਾਂਜੀ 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 ਹਾਂਜੀ, ਪੁਰਾਣੀਆਂ ਨੇ।
ਹਾਂਜੀ, ਬਹੁਤ ਸੋਹਣੀਆਂ ਨੇ ਬਾਈ ਜੀ। ਆਹ ਝੋਲਾ ਖੋਲ ਦੋਗੇ ਮਾੜਾ ਜਿਹਾ? ਹਾਂ ਦਿਖਾਇਓ ਬਾਈ ਤੁਸੀਂ, ਖੋਲ ਦੋਗੇ।
ਖੋਲ ਦੇ ਝੋਲਾ।
ਖੋਲੀ।
ਬਾਈ ਨੇ ਕਹਿੰਦਾ ਬਹੁਤ ਸ਼ੌਂਕ ਦੇ ਨਾਲ ਬੱਕਰੀਆਂ ਦੇਖੋ ਗਾਨੀਆਂ ਕੌਡੀਆਂ ਵਾਲੀਆਂ ਪਾ ਕੇ ਕਹਿੰਦਾ।
ਕਿੰਨੇ ਥੱਲੇ ਥੱਲੇ ਹੱਥ
ਦਿਖਾਇਓ ਬਾਈ ਜੀ ਇੱਧਰ ਦੇਖੋ, ਬਹੁਤ ਸੋਹਣੇ ਭਾਂਡੇ ਲੱਗੇ ਹੋਏ ਨੇ, ਮਹਾਰਾਜ ਇਹਨਾਂ ਨੂੰ ਰੰਗ ਭਾਗ ਲਾ ਕੇ ਰੱਖੇ।
ਹਾਂ, ਚੜਾ ਥਾਣਾ।
ਆਹ ਦੇਖ ਲਓ ਬਾਈ ਜੀ, ਬਹੁਤ ਸੋਹਣੇ ਗਾਨੀਆਂ ਗੁੱਠਾਂ ਪਾ ਕੇ ਬਹੁਤ ਸ਼ਿੰਗਾਰ ਲਾ ਕੇ ਬਾਈ ਜੀ। ਕਹਿੰਦਾ ਮਹੀਨਾ ਬਾਈਆਂ ਨੂੰ ਪਹਿਲਾਂ ਇੰਤਜ਼ਾਰ ਰਿਹਾ ਮੇਲੇ ਦਾ ਅਹ ਵੀ ਬਾਈ ਮੇਲੇ ਤੇ ਜਾਵਾਂਗੇ।
ਆਹ ਦਿਖਾਈ ਪੱਠ ਲੈ ਕੇ
ਬਹੁਤ ਸੋਹਣੀਆਂ ਨਵੀਆਂ ਬੱਕਰੀਆਂ ਨੇ ਬਾਈ ਬਿਲਕੁਲ। ਹਾਂ ਦੇਖ ਲਓ ਬਾਈ ਜੀ, ਬਹੁਤ ਸੋਹਣੀਆਂ
ਲਿਆ, ਦਿਖਾ ਦਿਓ ਫਟਾਫਟ ਫਟਾਫਟ, ਕੱਢ ਕੱਢ ਦਿਖਾਈ ਚੱਲੋ।
ਹਾਂ ਲਾਲ ਬੱਕਰੀਆਂ ਰੱਖੀਆਂ ਦੇਖੋ ਜੀ, ਬਹੁਤ ਸੋਹਣੀਆਂ ਨੇ, ਸ਼ੌਂਕ ਨਾਲ ਰੱਖੀਆਂ ਨੇ ਬਾਈਆਂ ਨੇ।
ਆਹ ਦੇਖ ਲਓ ਵੀਰੇ, ਆਹ ਲਾਲ ਡੱਬੀ ਆ ਜੀ। ਹਾਂ ਜੀ,
ਬਾਈ ਜੀ ਕਦੇ ਐ ਕਦੇ ਬੱਕਰੀਆਂ 'ਚ ਘਾਟਾ ਤਾਂ ਨਹੀਂ ਪਿਆ ਜੇ ਆਪਾਂ ਗੱਲ ਕਰੀਏ ਹੈ?
ਵੀਰੇ ਘਾਟਾ ਤਾਂ ਮਹਾਰਾਜ ਦਾ ਹੁਣ, ਹਾਂ ਵਧੀਆ ਘਾਟਾ ਦਿਖਾਉਂਦੀਆਂ ਨਹੀਂ ਹੈਗੀਆਂ।
ਚਲੋ ਚੰਗੀ ਗੱਲ ਆ ਜੀ, ਸੱਚੇ ਪਾਤਸ਼ਾਹ ਕਾਹਨੂੰ ਘਾਟਾ ਪਾਵੇ ਹਨਾ।
ਹਾਂ ਜੀ ਹਾਂ, ਲੈ ਚਲੋ।
ਜੇ ਕਈ ਗੱਲ ਹੁਣ ਬਾਈ ਇੱਕ ਢਿੱਲ ਮੱਠ ਬੱਕਰੀਆਂ ਨੂੰ ਹੋ ਜਾਂਦੀ ਆ ਮਾੜੀ ਮੋਟੀ, ਠੀਕ ਆ ਬਾਈ।
ਹੋ ਜਾਂਦੀ ਆ ਵੀਰੇ, ਐ ਤਾਂ ਹੁਣ ਹੋਏ ਜਾਂਦੀ ਆ, ਹੁਣ ਤੁਹਾਨੂੰ ਪਤਾ ਹੀ ਆ।
ਦਵਾਈ ਬੂਟੀ ਦਾ ਤੁਸੀਂ ਕਿਵੇਂ ਕਰਦੇ ਹੋ, ਆਪ ਹੀ ਦਿੰਦੇ ਹੋ ਫਿਰ ਦਵਾਈ ਬੂਟੀ?
ਦਵਾਈ ਬੂਟੀ ਹਾਂ ਵੀਰੇ, ਘਰੇ ਟੀਕੇ ਟੂਕੇ ਲਾ ਦਈਦੇ ਨੇ, ਹੁਣ ਕਰਦੇ ਆ ਕੰਮ, ਪਤਾ ਹੀ ਆ ਹੁਣ।
ਠੀਕ ਆ ਜੀ, ਠੀਕ ਆ ਜੀ। ਕਿਵੇਂ ਹੁਣ ਕੋਈ ਆਪਾਂ ਵੈਕਸੀਨ ਦੀ ਗੱਲ ਕਰੀਏ, ਵੈਕਸੀਨ ਲਵਾਉਂਦੇ ਹੋ ਕੋਈ ਇਹਨਾਂ ਦੇ?
ਹਾਂਜੀ, ਵੈਕਸੀਨ ਹੁਣ ਕਦੇ ਆਪਾਂ ਤਾਂ ਉਦਾਂ ਤਾਂ ਲਗਾਈ ਨਹੀਂ ਹੈਗੀ, ਘਰੇ ਹੀ ਜਾਣੀ ਕਿ ਲਾਈ ਜਾਂਦੀ ਜਦੋਂ ਪ੍ਰੋਬਲਮ ਲੱਗਦੀ ਕਿਤੇ ਟੱਪ।
ਠੀਕ ਆ ਜੀ, ਠੀਕ ਆ ਜੀ। ਹੁਣ ਕਿਵੇਂ ਕੋਈ ਕਿਵੇਂ ਕੋਈ ਸਰਕਾਰੀ ਵੈਕਸੀਨ ਆ ਜੀ, ਉਹ ਕਿਵੇਂ ਲਵਾਉਂਦੇ ਹੋ?
ਹਾਂ, ਉਹ ਜੀ ਜਾਣਕਾਰੀ ਜਾਂਦੀ।
ਕੋਈ ਪੀਪੀਆਰ ਦੀ ਹੋ ਗਈ, ਐਫਐਮ ਦੀ ਹੋ ਗਈ?
ਉਹ ਤਾਂ ਲਾ ਜਾਂਦੇ, ਹਾਂ ਜੀ, ਉਹ ਤਾਂ ਲੱਗਦੀ ਆ।
ਠੀਕ ਆ ਜੀ, ਸਰਕਾਰੀ ਲਵਾਉਂਦੇ ਹੋ ਜੀ?
ਹਾਂ ਜੀ ਹਾਂ।
ਆਪ ਹੀ ਲਵਾਉਂਦੇ ਹੋ ਜੀ, ਠੀਕ ਆ ਜੀ।
ਲਿਆ
ਬਹੁਤ ਸੋਹਣਾ ਬਾਈਆਂ, ਦੇਖੋ ਧੰਨਵਾਦ ਮੰਨਦੇ ਆ ਬਾਈਆਂ ਨੇ ਮੇਲਾ ਲਾਤਾ ਬਾਈ ਜੀ।
ਆਹ ਦੇਖ ਵੀਰੇ, ਇੱਕ ਆਹ ਪੱਠਾ,
ਆਹ ਦੇਖ ਲਓ ਬਾਈ ਜੀ, ਕਹਿੰਦਾ ਬਹੁਤ ਸ਼ੌਂਕ ਦੇ ਨਾਲ ਬਾਈਆਂ ਨੇ ਘੋੜਿਆਂ ਵਰਗੀਆਂ ਬੱਕਰੀਆਂ ਰੱਖੀਆਂ ਹੋਈਆਂ ਨੇ ਵੀਰਾਂ ਦੀਆਂ।
ਆਹ ਪੱਠਾਂ ਨੇ ਵਿੱਚ ਆਹ ਵੀਰੇ,
ਠੀਕ ਆ ਜੀ। ਐਡੇ ਐਡੇ ਬਾਈ ਜੀ ਪਸ਼ੂ ਰੱਖਣੇ ਬਹੁਤ ਔਖੇ ਨੇ, ਘਰ ਖਾ ਜਾਂਦੇ ਨੇ ਬਾਈ ਜੀ ਬੱਕਰੀਆਂ ਤਿਆਰ ਕਰਦੇ ਕਰਦੇ।
ਆਹ ਦੇਖੋ ਵੀਰੇ, ਆਹ ਦੇਖੋ, ਆਹ ਦੇਖ ਲਓ
ਠੀਕ ਆ ਜੀ, ਦੇਖੋ ਜੀ ਬਹੁਤ ਸੋਹਣਾ ਬਾਈਆਂ ਦਾ ਸ਼ੌਂਕ ਹੈਗਾ, ਕਿੰਨੇ ਸ਼ੌਂਕ ਦੇ ਨਾਲ ਬਾਈ ਆਪਾਂ ਨਾਗਰੀਆਂ ਪਹਿਲਾਂ ਬੱਕਰੀਆਂ ਕਹਿੰਦੇ ਸੀਗੇ ਵੀ ਨਾਗਰੀਆਂ ਵੀ ਖਤਮ ਹੋ ਗਈਆਂ, ਨਾਗਰੀਆਂ ਵੀ ਬਾਈ ਜੀ ਖਤਮ ਨਹੀਂ ਹੋਈਆਂ, ਵਿੱਚ ਬੱਕਰੀਆਂ ਬਹੁਤ ਬਾਈ ਰੱਖੀ ਬੈਠੇ ਨੇ, ਸਾਹਮਣੇ ਬੈਠੇ ਨੇ, ਤੁਸੀਂ ਆਪ ਹੀ ਦੇਖ ਲਓ।
ਸ਼ੇਰੀ।
ਆ ਨਾਗਰੀ ਲਿਆ।
ਨਾਗਰੀਆਂ ਪੱਠਾਂ ਕਹਿੰਦਾ ਬਹੁਤ ਸੋਹਣੀਆਂ, ਬਹੁਤ ਹੀ ਵਧੀਆ ਬਾਈਆਂ ਦਾ ਸ਼ੌਂਕ ਹੈਗਾ।
ਆਹ ਕਰੀ ਵੀਰੇ, ਆਹ ਲੋਹੀ ਜੀ,
ਬਾਈਆਂ ਧੰਨਵਾਦ ਕਰਦੇ ਆ, ਸਲਾਮ ਕਰਦੇ ਆ ਬਾਈਆਂ ਦੀ ਮਿਹਨਤ ਨੂੰ। ਆ ਦੇਖੋ ਪੱਕੀਆਂ ਲੋਹੀਆਂ ਬਾਈ ਜੀ, ਹਾਂ ਪੱਕੀਆਂ ਲੋਹੀਆਂ ਬਾਈਆਂ ਬੱਕਰੀਆਂ ਸਾਹਮਣੇ ਬੈਠੇ ਨੇ।
ਆਹ ਦੇਖੋ ਪੱਕੀ ਲੋਹੀ,
ਇਹ ਬਾਈ ਜੀ ਬੱਕਰੀਆਂ ਕਿਵੇਂ ਤਿਆਰ ਕਰੀਆਂ ਨੇ ਨੇ ਸਾਫ ਸੁਥਰੀਆਂ?
ਸਾਫ ਸੁਥਰੀਆਂ ਤਾਂ ਆਇਆ ਵੀਰੇ, ਜਿਹੋ ਜਿਹਾ ਬੋਕ ਛੱਡੀਏ ਉਵੇਂ ਹੀ ਚੱਲੀ ਜਾਂਦਾ, ਬੋਕ ਦੇ ਹਿਸਾਬ ਨਾਲ ਹੀ ਆ ਹਨਾ।
ਇਹਦਾ ਹੋਰ ਬੱਕਰਾ ਸੀ ਸਾਡਾ ਇਹਨਾਂ ਦਾ ਬੱਕਰੀਆਂ, ਯਾਨੀ ਕਿ ਉਹ
ਠੀਕ ਆ ਜੀ। ਬੱਕਰਾ ਤੁਸੀਂ ਫਿਰ ਬੱਕਰਾ ਬਾਈ ਬੁਲਾਉਣੇ ਹੋ ਫਿਰ ਆਹ ਦੇਖੋ ਬਾਈ ਜੀ ਸ਼ੇਰੀਆਂ ਬੱਕਰੀਆਂ।
ਹਾਂ ਹਾਂ ਜੀ ਹਾਂ, ਆਹ ਸ਼ੇਰੀ ਬੱਕਰੀ ਆ, ਹਾਂ ਆਹ ਸ਼ੇਰੀ ਬੱਕਰੀ ਆ।
ਠੀਕ ਆ ਜੀ, ਆਹ ਦੇਖ ਲਓ ਸ਼ੇਰੀਆਂ ਬੱਕਰੀਆਂ ਬਹੁਤ ਸੋਹਣੀਆਂ ਬਾਈਆਂ ਨੇ ਤਿਆਰ ਕਰੀਆਂ ਹੋਈਆਂ ਨੇ। ਧੰਨਵਾਦ ਮੰਨਦੇ ਆ ਬਾਈਆਂ ਦਾ, ਕਰਦੇ ਆਂਗੇ ਬਹੁਤ ਬਹੁਤ, ਬਾਬੇ ਦੇ ਦਰਬਾਰ ਤੇ ਆਏ ਹੋਏ ਨੇ ਬਾਈ ਸਾਰੇ ਬਾਈ ਆਪਣੇ ਕਿੰਨੇ ਵੀਡੀਓ ਦੇਖਦੇ ਨੇ, ਸਾਰੇ ਬਾਈਆਂ ਨੂੰ ਧੰਨਵਾਦ।
ਹਾਂ
ਵੀਡੀਓ ਸਾਰੀ ਦੇਖ ਲਿਆ ਕਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ Maan Goat Farm ਨੂੰ। ਤੁਹਾਡੇ ਨਾਲ ਬਾਈ ਜੀ ਲੈ ਕੇ ਵੀਡੀਓ ਹੋਰ ਆਵਾਂਗੇ।
ਠੀਕ ਆ ਵੀਰੇ,
ਧੰਨਵਾਦ ਜੀ।
ਠੀਕ ਆ, ਧੰਨਵਾਦ।